ਮੇਰਾ ਵੀ ਕੀ ਇੱਥੇ ਹੋ ਗਿਆ ਇੱਕ ਲੀਡਰ ਸ਼ਾਮਿਲ ਹੁੰਦਾ ਇਹਦੇ ਮਤਲਬ ਨਹੀਂ ਕਿ ਲੋਕ ਸ਼ਾਮਿਲ ਹੋ ਗਏ ਪਹਿਲਾਂ ਵੀ ਇਹ ਜੀਆਂ ਸਮੂਲੀਅਤ ਬੜੇ ਵੱਡੇ ਪੱਧਰ ਤੇ ਹੋਈਆਂ ਹਨ ਮਗਰ ਰਿਜ਼ਲਟ ਕੁਝ ਹੋਰ ਆਇਆ ਲੋਕ ਮੌਕਾ ਪ੍ਰਸਤ ਜਾਂ ਸਰਕਾਰਾਂ ਦੇ ਦਬਾਅ 'ਚ ਆਉਣ ਵਾਲੇ ਲਈ ਪੰਜਾਬ ਦੇ ਲੋਕ ਬੜੇ ਦ੍ਰਿੜ ਇਰਾਦੇ ਦੇ ਨੇ ਬਦਲਾਅ ਦਾ ਸੰਤਾਪ ਢੰਡਾ ਰਿਹਾ ਹੈ ਲੀਡਰਾਂ ਦੀ ਕੋਈ ਮਜਬੂਰੀ ਹੋ ਸਕਦੀ ਆ ਲੋਕਾਂ ਦੀ ਮਜਬੂਰੀ ਕੋਈ ਤੁਸੀਂ ਇਹ ਜੀ ਹਸਪਤਾਲ ਦੇ ਸੁਣੋ ਇਸ ਟਰਾਂਜੀ ਉਹਦੇ ਬਾਰੇ ਤਾਂ ਡਾਕਟਰ ਚੀਮਾ ਜੀ ਕਹਿੰਦੇ ਆਪਣਾ ਪਾਰਟੀ ਦੇ ਪ੍ਰਧਾਨ ਸਾਹਿਬ ਦੱਸ ਸਕਦੇ ਕੋਈ ਮਜਬੂਰੀ ਹੋਣੀ ਕਰੇ ਨੂੰ ਮੈਨੂੰ ਪਤਾ ਨਹੀਂ ਗੱਲ ਪਤਾ ਲੱਗੂ ਕਿ ਫਿਰ ਦੇਖੋ ਕੋਈ ਸੰਗਤ ਕਿਉਂਕਿ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੈ ਜੀ ਮੇਰਾ ਵੀ ਕੀ ਇੱਥੇ ਹੋ ਗਿਆ ਇੱਕ ਲੀਡਰ ਸ਼ਾਮਿਲ ਹੁੰਦਾ ਇਦੇ ਮਤਲਬ ਨਹੀਂ ਕਿ ਲੋਕ ਸ਼ਾਮਲ ਹੋ ਗਏ ਪਹਿਲਾਂ ਵੀ ਇਹ ਜੀਆਂ ਸਮੂਲੀਅਤ ਬੜੇ ਵੱਡੇ ਪੱਧਰ ਤੇ ਹੋਈਆਂ ਨੇ ਮਗਰ ਰਿਜ਼ਲਟ ਕੁਝ ਹੋ ਰਾਇਆ ਲੋਕ ਮੌਕਾ ਪ੍ਰਸਤ ਜਾਂ ਸਰਕਾਰਾਂ ਦੇ ਦਬਾਅ 'ਚ ਆਉਣ ਵਾਲੇ ਲਈ ਪੰਜਾਬ ਦੇ ਲੋਕ ਬੜੇ ਦ੍ਰਿੜ ਇਰਾਦੇ ਦੇ ਨੇ ਬਦਲਾਅ ਦਾ ਸੰਤਾਪ ਢੰਡਾ ਰਿਹਾ ਹੈ ਲੀਡਰਾਂ ਦੀ ਕੋਈ ਮਜਬੂਰੀ ਹੋ ਸਕਦੀ ਹੈ ਲੋਕਾਂ ਲਈ ਮਜਬੂਰੀ ਹੋਈ। ਪਿੱਛੇ ਦਲ ਬਦਲਣਾਂ ਦੀ ਰਾਜਨੀਤੀ ਨੂੰ ਕਿਸ ਤਰ੍ਹਾਂ ਵੇਖਦੇ ਹੋ? ਹਾਂ ਜੀ। ਦਲ ਬਦਲਣਾਂ ਦੀ ਰਾਜਨੀਤੀ ਨੂੰ ਕੀ ਦਲ ਬਦਲ ਜਾਂਦਾ ਹੈ? ਮੈਂ ਸਮਝਦਾ ਲੋਕ ਸਬਕ ਸਿਖਾਉਣਗੇ। ਕਿਉਂਕਿ ਪੰਜਾਬ ਵਾਸਤੇ ਕਿ ਦੇਸ਼ ਵਾਸਤੇ ਕਿ ਦੁਨੀਆ ਵਾਸਤੇ ਬੜਾ ਖਤਰਨਾਕ ਸੰਕੇਤ ਹੈ। ਔਰ ਇਸ ਗੱਲ ਤੋਂ ਅੰਦਾਜ਼ਾ ਲਾ ਲਓ ਕਿ ਦੋਵੇਂ ਪਾਰਟੀਆਂ ਭਾਜਪਾ ਦੇਸ਼ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਕਹਿੰਦੀ 400 ਪਾਰ ਕੈਂਡੀਡੇਟ ਲੱਭਦੇ ਨਹੀਂ। ਸਭ ਕੋਈ ਇੱਧਰੋਂ ਫੜਿਆ ਕੋਈ ਉੱਧਰੋਂ ਫੜਿਆ ਬੰਦਾ ਤਾਂ ਆਪਦੇ ਕੋਲ ਹੈ ਕੋਈ ਨਹੀਂ। ਇਦਰੋਂ ਇਹ ਕਹਿੰਦੀ ਹੈ 13 ਪਾਰ ਤੇ 13 ਪਾਰ ਵਾਲਿਆਂ ਨੂੰ ਵੀ ਨਹੀਂ ਬੰਦਾ ਕੋਈ ਲੱਭਦਾ ਹੁਣ ਵਜੀਰਾ ਨੂੰ ਟਿਕਟਾਂ ਦੇਣੀਆਂ ਪੈ ਗਈਆਂ ਜਿਹੜੀ ਆਮ ਆਦਮੀ ਦੀ ਗੱਲ ਕਰਦੇ ਸੀ ਇਸ ਲਈ ਲੋਕ ਦਲ ਬਦਲੂ ਦੀ ਪੋਲਿਟਿਕਸ ਨੂੰ ਝੂਠ ਦੀ ਪੋਲਿਟਿਕਸ ਨੂੰ ਮੌਕਾ ਪ੍ਰਸਤੀ ਦੀ ਪੋਲਿਟਿਕਸ ਨੂੰ ਲੋਕਾਂ ਨੇ ਪਹਿਲਾਂ ਵੀ ਸਬਕ ਸਿਕਾਇਆ ਅੱਜ ਵੀ ਸਬਕ ਸਿਕਾਉਣ ਸਰ ਸੁਚੇਤ ਸਿੰਘ ਮਾਦਵ ਰਾਜੂ ਜੀ ਤੁਸੀਂ ਮੈਂ ਆਪਣੇ ਪ੍ਰੈਸ ਕਾਨਫਰੰਸ ਪੁੱਛ ਕਰਦੇ ਜੀ ਸਾਡੇ ਕੋਲ ਬੋਟਾ ਨਹੀਂ ਆਏ ਅਗਲੀ ਰੈਲੀ ਕਰਕੇ ਫੈਸਲਾ ਕਰਾਂਗੇ ਚਲੋ ਤੁਸੀਂ ਨਾ ਬਾਲੇ ਚਿੰਤਿਤ ਨਾ ਹੋਵੋ ਪਰ ਐਸੇ ਕਾਨਫਰੰਸਾਂ ਤਾਂ ਬੜੀਆਂ ਹੋ ਰਹੀਆਂ ਕਿਵੇਂ ਹੋ ਰਹੀਆਂ ਚਲੋ ਹਰੇਕ ਨੇ ਆਪ ਦੀ ਗੱਲ ਰੱਖਣੀ ਆ ਪਾਰਟੀ ਕੈਂਡੀਡੇਟ ਨੇ ਹਰੇਕ ਕੋਲ ਜਿਹੜਾ 19 ਲੱਖ ਵੋਟਰ ਹੈ ਜੀ ਇੱਥੋਂ ਦਾ 19 ਲੱਖ ਵੋਟਰਾਂ ਤੱਕ ਪਹੁੰਚ ਕਰਨੀ ਆ ਲੋਕਾਂ ਨੇ ਫੈਸਲਾ ਕਰਨਾ ਕਿ ਇੱਥੇ ਉਹਨਾਂ ਨੂੰ ਚੰਗਾ ਲੱਗਦਾ ਲੋਕਪਾਲ ਦਾ ਫੈਸਲਾ ਕਰਨਗੇ ਅਸੀਂ ਲੋਕਤੰਤਰ ਨੂੰ ਇਸ ਗੱਲ ਨੂੰ ਸਵੀਕਾਰ ਕਰਾਂਗੇ ਮਗਰ ਮੇਰਾ ਇਹ ਪੂਰਾ ਮੰਨਣਾ ਕਿ ਜਿਹੜਾ ਜਿਲੋਂ ਅਕਾਲੀ ਹੈ ਔਰ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦਾ ਪੰਜਾਬ ਦੀ ਮਜ਼ਬੂਤੀ ਚਾਹੁੰਦਾ ਉਹ ਪਾਰਟੀ ਪੰਦਰਾਂ ਤੋਂ ਉੱਤੇ ਉੱਠ ਕੇ 1 ਜੂਨ ਜਿਹੜਾ ਜ਼ਮੀਰ ਦੀ ਆਵਾਜ਼ ਸੁਣੂ ਤੇ ਫਿਰ ਉਹ ਜ਼ਰੂਰ ਨਾ ਕਾਂਗਰਸ ਨੂੰ ਨਾ ਕਾਂਗਰਸ ਦੀ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ ਨੂੰ ਔਰ ਨਾ ਜਿਹਦੇ ਨਾਲ ਭਗਵੰਤ ਮਾਨ ਦਾ ਰਾਤ ਦਾ ਗੱਠ ਜੋੜ ਹੈ ਭਾਜਪਾ ਨੂੰ ਮੂੰਹ ਲਾਊਗਾ ਔਰ ਆਪਣੀ ਖੇਤਰੀ ਪਾਰਟੀ ਤੱਕੜੀ ਨੂੰ ਕਾਮਯਾਬ ਕੁਝ ਵੇਖਿਆ ਬਹੁਤੀ ਹਾਦਸਾ ਹੋਇਆ ਜੀ ਉਹ ਕਰੋ ਜੀ ਕੰਨੀ ਹਰਾਲੇ ਵੀ ਇੱਕ ਬਿਆਨ ਦਿੱਤਾ ਹੈ ਕਿ ਪਹਿਲਾਂ ਪਲਵਾਮਾ ਟੈਕਰਵਾ ਦਿੱਤਾ ਗਿਆ ਕਿ ਅਸੀਂ ਇਹ ਸਟਬਾਦੀਆ ਜਿਹੜੇ ਹੁਣ ਵੀ ਇਹ ਸਟਬਾਦੀਆ ਜੀ ਦੇ ਕੋ ਚੰਨੀ ਸਾਫ ਨਾ ਜੀ ਬਹੁਤ ਕੁਝ ਕਹਿ ਗਏ ਔਰ ਜਿਨ੍ਹਾਂ ਦੇ ਯਾਰ ਹਨੀ ਤੇ ਮੰਨੀ ਹੋਣ ਉਹ ਚੰਨੀ ਕੀ ਕਵੇ ਜਾਂ ਜਿਹੜਾ ਚੰਨੀ ਕਹਿੰਦਾ ਹੋਵੇ ਉਹਦੇ ਨਾਲ ਦੇ ਸਾਥੀ ਉਹਦੇ ਐਮਐਲਏ ਉਦੇ ਬਾਰੇ ਕਹਿੰਦੇ ਚੰਦੀ ਕਰਦਾ ਚੰਗੀ ਗੱਲ ਕੀ ਗੰਦੀ ਗੱਲ ਹੈ ਤੁਸੀਂ ਲਾ ਲਓ ਮੈਂ ਤਾਂ ਉਹੀ ਕਹੂੰਗਾ ਕਿ ਸੋਚ ਕੇ ਗੱਲ ਕਰੇ ਤੇ ਚੰਗਾ ਅੱਗੇ ਇਹਨੂੰ ਕਾਰੀ ਵਿਧਾਨ ਸਭਾ 'ਚ ਪੁੱਛਿਆ ਸੀ ਕਾਂਗਰਸ ਦੀ ਪ੍ਰਾਪਤੀ ਦੱਸ ਤੇ ਕਹਿੰਦਾ ਜਿੰਨੇ ਪੱਛ ਕਾਂਗਰਸ ਨੇ ਲਾਏ ਆ ਉਹਨੂੰ ਵੀ ਪ੍ਰਾਪਤੀ ਦੱਸਦਾ ਐ ਸੋ ਮੇਰਾ ਵੀਰ ਕੁਝ ਬੋਲ ਸਕਦਾ ਉਹਨੂੰ ਇੰਨੀ ਗੰਭੀਰਤਾ ਨਾਲ ਨਾ ਲਾ ਲਓ ਮਗਰ ਮੈਂ ਇਹੋ ਜਿਹੇ ਬਿਆਨਾਂ ਦੀ ਨਖਿੱਧੀ ਕਰਦਾ ਜਿਹੜੀ ਸਾਡੀ ਫੌਜੀਆਂ ਦੀ ਸ਼ਹਾਦਤ ਨੂੰ ਫੌਜੀਆਂ ਦੀ ਕੁਰਬਾਨੀ ਨੂੰ ਨੀਵਾ ਵਖਾਉਣ ਦੀ ਗੱਲ ਕਰੇ ਇਹ ਪੋਲਿਟਿਕਸ ਕਾਂਗਰਸ ਦੀ ਯਾਰ ਚੰਨੀ ਸਾਹਿਬ ਨੂੰ ਇਸ ਗੱਲ ਤੋਂ ਮਾਫੀ ਮੰਗਣੀ ਚੰਨੀ ਮਾਫੀ ਮੰਗੇ ਔਰ ਸ਼ਹਾਦਤ ਉੱਤੇ ਕੋਈ ਪੋਲਿਟਿਕਸ ਨਹੀਂ ਹੋ ਸਕਦੀ ਮਗਰ ਜਿਹੜੀ ਸ਼ਹਾਦਤ ਨੂੰ ਛੋਟਾ ਵਖਾਉਣ ਦੀ ਕੋਸ਼ਿਸ਼ ਕਰੇ ਨੀਵਾ ਵਖਾਉਣ ਦੀ ਕੋਸ਼ਿਸ਼ ਕਰੇ ਉਹ ਵੀ ਸਾਬਕਾ ਮੁੱਖ ਮੰਤਰੀ ਹੋਵੇ ਤੇ ਮੈਂ ਸਮਝਦਾ ਇਹ ਤੋਂ ਸ਼ਰਮ ਦੀ ਗੱਲ ਕੋਈ ਨਹੀਂ ਔਰ ਕਾਂਗਰਸ ਪਾਰਟੀ ਨੂੰ ਇਸ ਗੱਲ ਦਾ ਨੋਟਿਸ ਲੈਂਦਿਆਂ ਹੋਇਆਂ ਉਹਦੇ ਤੇ ਐਕਸ਼ਨ ਲੈਣਾ ਚਾਹੀਦਾ ਜੇ ਨਹੀਂ ਲਊਗੀ ਤੇ ਮੈਂ ਸਮਝੂਗਾ ਕਿ ਕਾਂਗਰਸ ਉਹਦੇ ਬਿਆਨ ਨਾਲ ਸਹਿਮਤ ਹੈ ਜਿਹੜੀ ਫੌਜੀਆਂ ਨੂੰ ਜਾਂ ਸ਼ਹਾਦਤ ਦੇਣ ਵਾਲੇ ਸਾਡੇ ਸੂਰਬੀਰਾਂ ਦਾ ਅਪਮਾਨ ਕਰ। ਆਲਓ ਬੰਡ ਇੰਡੀਆ 'ਚ ਗੱਟ ਜੋੜਾ ਕਾਂਗਰਸ ਆਪ ਰਿਛੇ ਕਰਦੇ। ਨਹੀਂ ਇੱਥੇ ਵੀ ਗੱਟ ਜੋੜਾ ਜੀ ਇਹ ਸਾਰੀਆਂ ਟਿਕਟਾਂ ਕਾਂਗਰਸ ਦੀਆਂ ਤੇ ਆਮ ਆਦਮੀ ਪਾਰਟੀ ਦੀਆਂ ਭਗਵੰਤ ਮਾਨ ਦੀ ਮਨਜ਼ੂਰੀ ਤਹਿਤ ਹੀ ਦਿੱਤੀਆਂ ਗਈਆਂ ਨੇ। ਜਿੰਨੇ ਵੀ ਕੈਂਡੀਡੇਟ ਲੜ ਰਹੇ ਆ ਦੇਖੋ ਇਹ ਲੋਕ ਐਡੇ ਮੂਰਖ ਨਹੀਂ ਕਿ ਦੇਸ਼ ਭਰ ਚ ਤੁਸੀਂ ਜਾ ਕੇ ਕਾਂਗਰਸ ਲਈ ਭਗਵੰਤ ਮਾਨ ਵੋਟਾਂ ਮੰਗ ਰਿਹਾ ਕਾਂਗਰਸ ਝਾੜੂ ਲਈ ਮੰਗ ਰਹੀ ਹੈ ਤੇ ਪੰਜਾਬ ਚ ਕਿਹੜਾ ਨੁਕਸ ਪੈ ਜਾਣਾ ਕਿਉਂਕਿ ਦੋਵਾਂ ਦੇ ਲੀਡਰ ਰਾਹੁਲ ਗਾਂਧੀ ਤੇ ਕੇਜਰੀਵਾਲ ਆਪਸ ਚ ਇੰਨਾ ਦੀ ਸਾਂਝ ਕੀ ਹੈ ਇਹ ਤਾਂ ਦਿੱਲੀ ਤੇ ਜਿਹੜੀ ਰੈਲੀ ਹੋਈ ਸੀ ਉਸ ਗੱਲ ਨੇ ਸਤਿਕਰਤਾ ਜਦੋਂ ਇਹ ਭਗਵੰਤ ਮਾਨ ਜੀ ਕਹਿ ਰਹੇ ਸੀ ਕਿ ਸੋਨੀਆ ਗਾਂਧੀ ਦੀ ਕਿੰਡੀ ਵੱਡੀ ਕੁਰਬਾਨੀ ਹੈ ਤੇ 1 ਜੂਨ ਉਹ ਲੱਗਿਆ ਫਿਰ ਭਗਵੰਤਮਾਨ ਜਿਹੜਾ ਕੁਛ 1 ਜੂਨ ਨੂੰ ਹੋਇਆ ਹਜ਼ਾਰਾਂ ਲਕਾ ਦੀ ਗਿਣਤੀ ਚ ਲੋਕ ਸ਼ਹੀਦ ਕਰਤੇ ਗਏ ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਕਰਤਾ ਗਿਆ ਕਿ ਉਸ ਕੱਲ ਨੂੰ ਫੇਰ ਸਹੀ ਠਰਾ ਰਹੇ ਭਗਵੰਤਮਾਨ ਇਸ ਲਈ ਇਹ ਗੱਠ ਜੋੜ ਆਲੇ ਦਿਨ ਚ ਆਪ ਨਾਲ ਰਾਤ ਨੂੰ ਭਾਜਪਾ ਨਾਲ ਤੇ ਪੰਜਾਬ ਨਾਲ ਧੋਖਾ ਉਹ ਚਿਹਰੇ ਨੰਗੇ ਹੋ ਰਹੇ